ਸੱਜਣ ਸੱਚਾ ਪਾਤਸਾਹੋ, ਸਿਰ ਸਾਹਾਂ ਤੈ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੀ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਨੌਵਾਂ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, RAM ਭਗਤ ਨਹਿ ਕੀਨੀ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, RAM ਭਗਤ ਨਹਿ ਕੀਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਅਪਾਰ ਬੇਅੰਤ ਕਿਰਪਾ ਹੋਈ, ਜੋ ਅੰਮ੍ਰਿਤ ਵੇਲੇ ਸਤਿਗੁਰਾਂ ਜੀ ਦੇ ਪ੍ਰਕਾਸ਼ਮਾਨ ਉਪਰੰਤ ਪੰਜਾਂ ਗੁਰਬਾਣੀਆਂ ਦੇ ਨਿਤਨੇਮ, ਰਾਗੀ ਸਿੰਘਾਂ ਪਾਸੋਂ ਆਸਾ ਜੀ ਦੀ ਵਾਰ ਦਾ ਕੀਰਤਨ, ਜੋ ਆਪਾਂ ਸਾਰੇ ਸੁਣ ਕਰਕੇ ਨਿਹਾਲ ਹੋ ਰਹੇ ਸਾਂ। ਸੋ ਖਾਲਸਾ ਜੀ, ਹੁਣ ਸਮਾਂ ਹੋਇਆ ਹੈ ਰੋਜ਼ਾਨਾ ਦੀ ਤਰ੍ਹਾਂ ਜੋ ਆਏ ਹੋਏ ਪਵਿੱਤਰ ਹੁਕਮਨਾਮੇ ਦੀ ਕਥਾ ਵਿਚਾਰ ਜੋ ਆਪ ਸਭ ਸੰਗਤਾਂ ਸੁਣ ਕਰਕੇ ਨਿਹਾਲ ਹੁੰਦੇ ਹੋ, ਸੋ ਆਪ ਸੰਗਤਾਂ ਦੇ ਬਹੁਤ ਵੱਡੇ ਭਾਗ ਹਨ ਜੋ ਗੁਰੂ ਕੀ ਹਜ਼ੂਰੀ ਅੰਦਰ ਪਹੁੰਚ ਕਰਕੇ ਅੰਮ੍ਰਿਤ ਵੇਲੇ ਤੋਂ ਗੁਰਬਾਣੀ ਦਾ ਆਨੰਦ ਮਾਣ ਰਹੇ ਹੋ, ਗੁਰਬਾਣੀ ਸੁਣ ਰਹੇ ਹੋ। ਆਓ ਸੰਗਤ ਜੀ, ਸਾਰੇ ਹੀ ਇੱਕ ਵਾਰੀ ਮਨ ਬਿਰਤੀਆਂ ਨੂੰ ਇਕਾਗਰਤਾ ਸਹਿਤ ਕਰਦਿਆਂ ਹੋਇਆਂ ਰਸਨਾ ਨੂੰ ਕਰੋ ਪਵਿੱਤਰ। ਗੱਜ ਕਰਕੇ ਆਖਣਾ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਨਾਵਾਂ।
ਖਾਲਸਾ ਜੀ, ਹਿੰਦ ਧਰਮ ਦੀ ਰੱਖਿਆ ਕਰਨ ਵਾਲੇ ਸਤਿਗੁਰੂ ਸਾਹਿਬ ਇਕਬਾਲ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ, ਜੋ ਸੋਰਠ ਰਾਗਣੀ ਦੇ ਅੰਦਰ ਸਾਨੂੰ ਉਪਦੇਸ਼ ਦਿੰਦੇ ਹਨ। ਸੋ ਇਹ ਉਪਦੇਸ਼ ਜੋ ਆ ਰਿਹਾ ਹੈ, ਸਤਿਗੁਰੂ ਜੀ ਸਾਨੂੰ ਮਨ ਦੇ ਬਾਬਤ ਦਿੰਦੇ ਹਨ ਕਿ ਭਾਈ ਇਹ ਜਿਹੜਾ ਮਨ ਹੈ ਬੜਾ ਚੰਚਲਤਾਈ ਵਾਲਾ ਹੈ ਤੇ ਇਹਨੂੰ ਕੀ ਸਮਝਾਉਣਾ ਚਾਹੀਦਾ ਹੈ। ਸੋ ਉਹ ਮਹਾਰਾਜ ਜੀ ਸਾਨੂੰ ਇਸ ਉਪਦੇਸ਼ ਰਾਹੀਂ ਬਖਸ਼ਿਸ਼ ਕਰਦੇ ਹਨ। ਆਓ ਸ਼ਰਵਣ ਕਰੀਏ।
ਮਨ ਰੇ ਕੌਣ ਕੁਮਤ ਤੈ ਲੀਨੀ।
ਖਾਲਸਾ ਜੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਮਨ ਰੇ, ਹੇ ਮੇਰੇ ਮਨਾ, ਕੌਣ ਕੁਮਤ ਤੈ ਲੀਨੀ। ਤੂੰ ਇਹ ਮਨਾ ਕਿਹੜੀ ਮੱਤ ਧਾਰਨ ਕਰ ਲੈਣਾ ਕੀਤੀ ਓ? ਕੁਮਤ, ਕਿਹੜੀ ਮੱਤ, ਜਿਹੜੀ ਮਾੜੀ ਮੱਤ ਹੈ ਨਾ, ਉਹ ਤੂੰ ਧਾਰ ਲੈਣਾ ਕੀਤੀ ਹੈ। ਤੂੰ ਇਹ ਮਨਾ ਉਸ ਪਰਮੇਸ਼ਵਰ ਦੀ ਬੰਦਗੀ ਕਿਉਂ ਨਹੀਂ ਕਰਦਾ? ਹੇ ਮਨਾ, ਉਸ ਪਰਮੇਸ਼ਵਰ ਨੂੰ ਤੂੰ ਯਾਦ ਕਿਉਂ ਨਹੀਂ ਕਰਦਾ? ਸੋ ਮਹਾਰਾਜ ਜੀ ਸਿੱਧਾ ਮਨ ਨੂੰ ਪੁੱਛ ਰਹੇ ਨੇ, ਹੇ ਮਨਾ, ਕੌਣ ਕੁਮਤ ਤੈ ਲੀਨੀ। ਤੂੰ ਕਿਹੜੀ ਮਾੜੀ ਸੰਗਤ ਕਰ ਲਈ ਆ? ਕਿਹੜੀ ਤੂੰ ਮਾੜੀ ਮੱਤ ਧਾਰਨ ਕਰ ਲੈਣਾ ਕੀਤੀ ਹੈ?
ਪਰ ਦਾਰਾ ਨਿੰਦਿਆ ਰਸ ਰਚਿਓ।
ਹੇ ਮਨਾ, ਤੂੰ ਤਾਂ ਜਿਹੜਾ ਪਰਾਇਆ ਧਰ ਹੈ, ਜਿਹੜੀਆਂ ਪਰਾਈਆਂ ਇਸਤਰੀਆਂ ਹਨ, ਪਰ ਦਾਰਾ ਨਿੰਦਿਆ ਰਸ ਰਚਿਓ, ਤੂੰ ਪਰਾਈ ਇਸਤਰੀਆਂ ਦੇ ਵਿੱਚ ਲੱਗਾ ਹੋਇਆ ਹੈ। ਹੇ ਮੇਰੇ ਮਨਾ, ਨਿੰਦਿਆ, ਤੂੰ ਨਿੰਦਿਆ ਕਰ ਰਿਹਾ ਏ ਤੇ ਰਸ ਰਚਿਓ, ਇਹ ਸੰਸਾਰ ਉੱਤੇ ਆਣ ਕਰਕੇ ਹੇ ਮੇਰੇ ਮਨਾ, ਤੂੰ ਰਸਾਂ ਦੇ ਵਿੱਚ ਲੱਗਾ ਹੋਇਆ ਹੈ। ਸੋ ਸਤਿਗੁਰੂ ਜੀ ਸਾਨੂੰ ਉਪਦੇਸ਼ ਦੇ ਰਹੇ ਹਨ ਕਿ ਭਾਈ ਮਨ ਨੂੰ ਇਸ ਤਰ੍ਹਾਂ ਕਹਿਣਾ ਕਰੀਏ ਕਿ ਹੇ ਮੇਰੇ ਮਨਾ, ਤੂੰ ਨਿੰਦਿਆ ਦੇ ਵਿੱਚ ਲੱਗਾ ਹੋਇਆ ਹੈ, ਤੂੰ ਰਸਾਂ ਕਸਾਂ ਦੇ ਵਿੱਚ ਲੱਗਾ ਹੋਇਆ ਹੈ, ਪਰ ਦਾਰਾ ਤੂੰ ਪਰਾਈਆਂ ਇਸਤਰੀਆਂ ਨੂੰ ਵੇਖਣ ਦੇ ਵਿੱਚ, ਰੂਪ ਤੱਕਣ ਦੇ ਵਿੱਚ ਲੱਗਾ ਹੋਇਆ ਹੈ। ਹੇ ਮੇਰੇ ਮਨਾ, ਕਿੱਧਰ ਨੂੰ ਜਾ ਰਿਹਾ ਹੈ?
ਰਾਮ ਭਗਤ ਨਹਿ ਕੀਨੀ।
ਹੇ ਮੇਰੇ ਮਨਾ, ਰਾਮ ਭਗਤ ਨਹਿ ਕੀਨੀ। ਜਿਹੜਾ ਰਮਿਆ ਹੋਇਆ ਰਾਮ ਸੀ ਨਾ ਪਰਮੇਸ਼ਵਰ, ਭਗਤ ਨਹਿ ਕੀਨੀ, ਤੂੰ ਉਹਦੀ ਭਗਤੀ ਵੀ ਨਹੀਂ ਕਰਨਾ ਕੀਤੀ। ਸੋ ਇੱਥੇ ਖਾਲਸਾ ਜੀ ਭਗਤ ਪਾਠ ਆਇਆ ਹੈ, ਇਸੇ ਤੱਤੇ ਨੂੰ ਸਿਹਾਰੀ ਹੈ, ਇਸ ਦਾ ਅਰਥ ਭਗਤੀ ਹੁੰਦਾ ਹੈ। ਸੋ ਜੇ ਔਂਕੜ ਹੋਵੇ ਫਿਰ ਭਗਤ ਆਉਂਦਾ ਹੈ, ਇਸ ਦਾ ਅਰਥ ਭਗਤੀ ਹੋਵੇਗਾ। ਜਿੱਥੇ ਸਿਹਾਰੀ ਆ ਜਾਂਦੀ ਉੱਥੇ ਇਹਦਾ ਅਰਥ ਭਗਤੀ ਬਣ ਜਾਂਦਾ ਹੈ। ਸੋ ਰਹੋ ਵਿਚਾਰ ਮਹਾਰਾਜ ਕਹਿੰਦੇ, ਹੇ ਮੇਰੇ ਮਨਾ, ਰਾਮ ਭਗਤ ਨਹਿ ਕੀਨੀ। ਉਹ ਜਿਹੜਾ ਰਮਿਆ ਹੋਇਆ ਰਾਮ ਸੀ ਜਿਹਨੇ ਤੈਨੂੰ ਪੈਦਾ ਕੀਤਾ ਸੀ, ਨਾ ਤੂੰ ਉਹਦੀ ਭਗਤੀ ਕੀਤੀ ਹੈ। ਹੇ ਮੇਰੇ ਮਨਾ, ਕਿੱਧਰ ਨੂੰ ਜਾ ਰਿਹਾ ਹੈ?
ਰਹਾਉ।
ਵਿਸ਼ਰਾਮ ਦੇ ਕਰਕੇ ਬਖਸ਼ਿਸ਼ ਕਰਦੇ ਹਨ।
ਮੁਕਤ ਪੰਥ ਜਾਣਿਓ ਤੈ ਨਾਹਿਨ।
ਤੇ ਮਹਾਰਾਜ ਕਹਿੰਦੇ, ਹੇ ਮੇਰੇ ਮਨਾ, ਮੁਕਤ ਪੰਥ ਜਾਣਿਓ ਤੈ ਨਾਹਨਾ। ਜਿਹੜਾ ਮੁਕਤੀ ਦਾ ਪੰਥ ਸੀ ਨਾ, ਰਸਤਾ ਸੀ, ਜਾਣਿਓ ਤੈ ਨਾਹਨ, ਤੂੰ ਜਾਣਨਾ ਨਹੀਂ ਕੀਤਾ। ਤੂੰ ਇਹ ਨਹੀਂ ਸੋਚਿਆ ਕਿ ਤੂੰ ਸੰਸਾਰ ਵਿੱਚ ਮੇਰੇ ਮਨਾ ਆਇਆ ਹੈ, ਆਣ ਕਰਕੇ ਇੱਥੇ ਮੁਕਤੀ ਵੀ ਚਾਹੀਦੀ ਆ। ਤੇ ਹੇ ਮੇਰੇ ਮਨਾ, ਇਹ ਤੂੰ ਕਿਉਂ ਨਹੀਂ ਸੋਚ ਰਿਹਾ ਕਿ ਤੈਨੂੰ ਇਸ ਸੰਸਾਰ ਤੋਂ ਮੁਕਤੀ ਵੀ ਚਾਹੀਦੀ ਹੈ? ਸੋ ਸਤਿਗੁਰੂ ਜੀ ਕਹਿ ਰਹੇ ਹਨ, ਆਪਣੇ ਮਨ ਨੂੰ ਇਸ ਤਰ੍ਹਾਂ ਕਹਿਣਾ ਕਰੋ ਭਾਈ ਕਿ ਮੁਕਤ ਪੰਥ ਜਾਣਿਓ ਤੈ ਨਾਹਣਾ। ਤੁਸੀਂ ਮੁਕਤੀ ਦਾ ਪਦਾਰਥ ਨਹੀਂ ਜਾਣਨਾ ਕੀਤਾ, ਰਸਤਾ ਨਹੀਂ ਜਾਣਨਾ ਕੀਤਾ। ਹੇ ਮੇਰੇ ਮਨਾ,
ਧਨ ਜੋਰਨ ਕੋ ਧਾਇਆ।
ਤੇ ਮੇਰੇ ਮਨਾ ਕੀ ਕਰ ਰਿਹਾ ਏ? ਧਨ ਜੋੜਨ ਕਉ ਧਾਇਆ। ਧਨ ਜੋੜਨ ਵਾਸਤੇ ਨਾ ਧਾਇਆ ਕਹਿੰਦੇ ਨੇ ਭੱਜਣ ਨੂੰ, ਕਦੇ ਇੱਧਰ ਭੱਜਦਾ ਕਦੇ ਉੱਧਰ ਭੱਜਦਾ ਹੈ। ਸੋ ਮੇਰੇ ਮਨਾ, ਇਸ ਤਰ੍ਹਾਂ ਨਾ ਕਰਨਾ ਕਰ, ਤੂੰ ਧਨ ਜੋੜਨ ਵਾਸਤੇ ਭੱਜਾ ਫਿਰਦਾ ਹੈ, ਮੁਕਤੀ ਦਾ ਜਿਹੜਾ ਪੰਥ ਸੀ, ਰਸਤਾ ਸੀ, ਉਹ ਤੂੰ ਜਾਣਨਾ ਨਹੀਂ ਕੀਤਾ। ਹੇ ਮੇਰੇ ਮਨਾ, ਕਿੱਧਰ ਨੂੰ ਜਾ ਰਿਹਾ ਹੈ?
ਅੰਤ ਸੰਗ ਕਾਹੂ ਨਹੀਂ ਦੀਨਾ।
ਸੋ ਮਹਾਰਾਜ ਅੱਗੇ ਕਹਿੰਦੇ ਹਨ ਕਿ ਸੰਗਤ ਜੀ, ਮਨ ਨੂੰ ਇਸ ਤਰ੍ਹਾਂ ਸਮਝਾਈਏ, ਅੰਤ ਸੰਗ ਕਾਹੂ ਨਹੀਂ ਦੀਨਾ। ਹੇ ਮੇਰੇ ਮਨਾ, ਅੱਜ ਜਿੰਨਾ ਪਿੱਛੇ ਲੱਗ ਕਰਕੇ ਤੂੰ ਧਨ ਇਕੱਠਾ ਕਰ ਰਿਹਾ ਨਾ, ਜਿੰਨਾ ਪਾਸੇ ਜਿੰਨਾ ਵਾਸਤੇ ਤੂੰ ਕਮਾਈ ਕਰ ਰਿਹਾ ਹੈ, ਅੰਤ ਸੰਗ ਕਾਹੂ ਨਹੀਂ ਦੀਨਾ।
ਜਦੋਂ ਅੰਤ ਵਾਲਾ ਸਮਾਂ ਆਵੇਗਾ ਨਾ, ਇਹਨਾਂ ਨੇ ਦੀਨਾ ਤੁਹਾਨੂੰ ਸਾਥ ਨਹੀਂ ਦੇਣਾ ਤੇਰਾ। ਹੇ ਮੇਰੇ ਮਨਾ, ਕਿਉਂ ਇਹਨਾਂ ਪਾਸੇ ਆਪਣਾ ਟਾਈਮ ਖਰਾਬ ਕਰ ਰਿਹਾ ਹੈ? ਸੋ ਇਸ ਤਰ੍ਹਾਂ ਨਾ ਕਰਨਾ ਕਰ ਮੇਰੇ ਮਨਾ, ਉਸ ਪਰਮੇਸ਼ਵਰ ਦੀ ਬੰਦਗੀ ਨੂੰ ਜਾਣਨਾ ਕਰ। ਸੋ ਇਹਨਾਂ ਨੇ ਤੇਰਾ ਅੰਤ ਵੇਲੇ ਸਾਥ ਨਹੀਂ ਦੇਣਾ।
ਬਿਰਥਾ ਆਪ ਬੰਧਾਇਆ।
ਤੇ ਹੇ ਮੇਰੇ ਮਨਾ, ਬਿਰਥਾ ਐਵੇਂ ਵਿਅਰਥ ਹੀ ਤੂੰ ਆਪਣੇ ਆਪ ਨੂੰ ਬੰਧਾ ਰਿਹਾ ਇਹਨਾਂ ਵਿਸ਼ੇ ਵਿਕਾਰਾਂ ਦੇ ਵਿੱਚ, ਮੋਹ ਮਾਇਆ ਦੇ ਵਿੱਚ ਲੱਗਾ ਹੋਇਆ ਹੈ। ਹੋਰ ਕਦੇ ਪਰਿਵਾਰ ਪਾਲਣ ਦੇ ਵਿੱਚ ਲੱਗਾ, ਕਦੇ ਕਿਤੇ ਕਿਸੇ ਕੰਮ ਲੱਗਾ ਹੈ। ਸੋ ਖਾਲਸਾ ਜੀ, ਕੰਮ ਕਰਨੇ ਮਾੜੇ ਨਹੀਂ, ਮਿਹਨਤ ਜ਼ਰੂਰ ਕਰਨੀ ਚਾਹੀਦੀ ਹੈ, ਪਰ ਖਾਲਸਾ ਜੀ ਮਿਹਨਤ ਦੇ ਨਾਲ ਜਿਵੇਂ ਆਪਾਂ ਲੋਕ ਵਿੱਚ ਸੁਖੀ ਰਹਿੰਦੇ ਹਾਂ, ਇਸੇ ਕਰਕੇ ਸਾਨੂੰ ਪਰਲੋਕ ਵੀ ਆਪਣਾ ਸੁਖੀ ਕਰਨਾ ਚਾਹੀਦਾ ਹੈ। ਉਹ ਕਿਵੇਂ? ਪਰਮੇਸ਼ਵਰ ਦੀ ਬੰਦਗੀ ਕਰਨ ਦੇ ਨਾਲ। ਸੋ ਮਹਾਰਾਜ ਕਹਿੰਦੇ, ਹੇ ਮਨਾ, ਆਪੇ ਇੱਥੇ ਕਿਉਂ ਬਿਰਥਾ ਭੱਜਾ ਫਿਰਦਾ, ਕਦੇ ਕਿਸੇ ਮਗਰ ਚੱਲ ਪੈਣਾ, ਕਦੇ ਕਿਸੇ ਮਗਰ ਚੱਲ ਪੈਣਾ ਹੈ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਐਵੇਂ ਆਪਣੇ ਆਪ ਨੂੰ ਬਣਾਈ ਜਾਣਾ, ਇਹਨੇ ਕਿਸੇ ਕੰਮ ਨਹੀਂ ਆਉਣਾ ਤੇਰੇ।
ਨਾ ਹਰ ਭਜਿਓ ਨਾ ਗੁਰ ਜਨ ਸੇਵਿਓ।
ਹੇ ਮੇਰੇ ਮਨਾ, ਨਾ ਹਰ ਭਜਿਓ, ਤੂੰ ਨਾ ਉਸ ਪਰਮੇਸ਼ਵਰ ਦਾ ਭਜਨ ਕਰਨਾ ਕੀਤਾ ਹੈ। ਕਿਹੜੇ ਦਾ? ਹਰ ਜਿਹੜਾ ਸਾਰਿਆਂ ਦੇ ਦੁੱਖਾਂ ਨੂੰ ਹਰਨ ਵਾਲਾ ਏ, ਤੇਰੇ ਦੁੱਖਾਂ ਨੂੰ ਨਾਸ਼ ਕਰਨ ਵਾਲਾ। ਹੇ ਮੇਰੇ ਮਨਾ, ਨਾ ਹਰ ਭਜਿਓ, ਨਾ ਉਸ ਪਰਮੇਸ਼ਵਰ ਨੂੰ ਤੂੰ ਭਜਨ ਬੰਦਗੀ ਕਰਨਾ ਕੀਤੀ ਹੈ, ਤੇ ਨਾ ਗੁਰ ਜਨ ਸੇਵਿਓ, ਤੇ ਨਾ ਹੀ ਕਿਸੇ ਗੁਰੂ ਨੂੰ ਧਾਰਨ ਕੀਤਾ, ਨਾ ਕੋਈ ਸੇਵਾ ਕਰਨਾ ਕੀਤੀ। ਗੁਰ ਜਨ ਸੇਵਿਓ, ਤੇ ਨਾ ਹੀ ਕਿਸੇ ਜਨ ਮਨੁੱਖ ਦੀ, ਰੱਬ ਦੇ ਪਿਆਰਿਆਂ ਦੀ ਤੂੰ ਸੇਵਾ ਕਰਨੀ ਕੀਤੀ ਹੈ। ਮਰਾਂ, ਕਿੱਧਰ ਨੂੰ ਤੂੰ ਜਾ ਰਿਹਾ ਹੈ? ਸੋ ਇਸ ਤਰ੍ਹਾਂ ਨਾ ਕਰਨਾ ਕਰ, ਉਸ ਪਰਮੇਸ਼ਵਰ ਦੀ ਬੰਦਗੀ ਕਰਨਾ ਕਰ। ਮਹਾਰਾਜ ਸੰਗਤ ਨੂੰ ਕਹਿ ਰਹੇ ਹਨ ਕਿ ਭਾਈ ਆਪਣੇ ਮਨ ਨੂੰ ਸਮਝਾਉਣਾ ਕਰੀਏ।
ਨਹਿ ਉਪਜੋ ਕਛ ਗਿਆਨਾ।
ਤੇ ਕਹਿਣਾ ਕਰੀਏ, ਹੇ ਮੇਰੇ ਮਨਾ, ਨਹਿ ਉਪਜਿਓ ਕਛ ਗਿਆਨਾ। ਹੇ ਮੇਰੇ ਮਨਾ, ਤੇਰੇ ਅੰਦਰ ਕੋਈ ਗਿਆਨ ਦੀ ਕੋਈ ਗੱਲ ਨਹੀਂ ਪੈਦਾ ਹੋ ਰਹੀ। ਕੀ ਗੱਲ ਹੈ? ਤੂੰ ਆਪਣੇ ਆਪ ਦੇ ਅੰਦਰ ਕਿਉਂ ਨਹੀਂ ਗਿਆਨ ਦੀ ਗੱਲ ਪੈਦਾ ਕਰਦਾ? ਹੇ ਮੇਰੇ ਮਨਾ, ਇਸ ਤੋਂ ਉੱਤੇ ਉੱਠਣਾ ਕਰ।
ਘਟ ਹੀ ਮਾਹੇ ਨਿਰੰਜਨ ਤੇਰਾ।
ਤੇ ਸੰਗਤਾਂ ਨੂੰ ਹੋਰ ਉਪਦੇਸ਼ ਦਿੰਦੇ ਹਨ ਮਹਾਰਾਜ, ਕਹਿ ਰਹੇ ਹਨ ਕਿ ਭਾਈ ਕਹਿਣਾ ਕਰੀਏ, ਘਟ ਹੀ ਮਾਹੇ ਨਿਰੰਜਨ ਤੇਰਾ। ਹੇ ਮੇਰੇ ਮਨਾ, ਉਹ ਜਿਹੜਾ ਪਰਮੇਸ਼ਵਰ ਹੈ ਨਾ, ਉਹ ਤਾਂ ਘਟ ਘਟ ਦੇ ਅੰਤਰ ਦੇ ਵਿੱਚ ਵਸਦਾ ਹੋਇਆ ਹੈ। ਮਾਹੇ ਨਿਰੰਜਨ ਤੇਰਾ, ਜਿਹੜਾ ਨਿਰੰਜਨ ਮਲ ਤੋਂ ਰਹਿਤ ਪਰਮੇਸ਼ਵਰ ਹੈ ਨਾ, ਉਹ ਤੇਰੇ ਘਟ ਹਿਰਦੇ ਦੇ ਅੰਦਰ ਹੈ।
ਤੈ ਖੋਜਤ ਉਦਿਆਨਾ।
ਹੇ ਮੇਰੇ ਮਨਾ, ਤੂੰ ਕਿੱਧਰ ਖੋਜਦਾ ਫਿਰਦਾ ਉਸ ਪਰਮੇਸ਼ਵਰ ਨੂੰ? ਤੈ ਖੋਜਤ ਉਦਿਆਨਾ, ਤੂੰ ਤਾਂ ਜੰਗਲਾਂ ਦੇ ਵਿੱਚ ਲੱਭਦਾ ਫਿਰਦਾ ਹੈ। ਕਦੇ ਕਿਸੇ ਪਹਾੜੀ ਤੇ ਜਾ ਕਰਕੇ ਚਲੇ ਗਿਆ, ਉੱਥੇ ਬੈਠ ਗਿਆ, ਕਦੇ ਕਿਤੇ ਚਲੇ ਗਿਆ। ਹੇ ਮੇਰੇ ਮਨਾ, ਇਸ ਤਰ੍ਹਾਂ ਨਾ ਕਰਨਾ ਕਰ। ਉਹ ਜਿਹੜਾ ਪਰਮੇਸ਼ਵਰ ਹੈ ਨਾ, ਤੇਰੇ ਹਿਰਦੇ ਦੇ ਅੰਦਰ ਹੈ, ਬਸ ਤੈਨੂੰ ਪ੍ਰਗਟ ਕਰਨ ਦੀ ਜਾਚ ਨਹੀਂ। ਹੇ ਮੇਰੇ ਮਨਾ, ਜਿਸ ਤਰ੍ਹਾਂ ਦੁੱਧ ਤੋਂ ਦਹੀਂ ਬਣਦਾ ਹੈ, ਫਿਰ ਇਸੇ ਤਰ੍ਹਾਂ ਰਿੜਕ ਕਰਕੇ ਲੱਸੀ ਵੱਖਰੀ, ਮੱਖਣ ਵੱਖਰਾ ਹੋ ਜਾਂਦਾ ਹੈ। ਫਿਰ ਅਗਾਂਹ ਖਾਲਸਾ ਜੀ ਉਸ ਦਾ ਮੱਖਣ ਦਾ ਘਿਓ ਨਿਕਲਦਾ ਹੈ। ਇਹ ਕਿਰਿਆ ਕਰਨੀ ਪੈਂਦੀ ਹੈ। ਸੋ ਇਸੇ ਪ੍ਰਕਾਰ ਦੇ ਨਾਲ ਸਾਨੂੰ ਵੀ ਖਾਲਸਾ ਜੀ ਨਾਮ ਦੀ ਜਾਗ ਲਾਉਣੀ ਪਵੇਗੀ। ਹੇ ਮੇਰੇ ਮਨਾ, ਨਾਮ ਦੀ ਜਾਗ ਲਾਉਣਾ ਕਰ, ਉਹ ਤੇਰਾ ਪਰਮੇਸ਼ਵਰ ਤੇਰੇ ਹਿਰਦੇ ਦੇ ਵਿੱਚੋਂ ਹੀ ਪ੍ਰਗਟ ਹੋ ਜਾਵੇਗਾ। ਹੇ ਮੇਰੇ ਮਨਾ, ਕਿਉਂ ਇੱਧਰ ਉੱਧਰ ਜੰਗਲਾਂ ਵਿੱਚ ਭੱਜਾ ਫਿਰਦਾ ਹੈ?
ਬਹੁਤ ਜਨਮ ਭਰਮਤੈ ਹਾਰਿਓ।
ਹੇ ਮੇਰੇ ਮਨਾ, ਬੜੇ ਜਨਮ ਹੋ ਗਏ ਨੇ, ਤੂੰ ਭਰਮਦਾ ਫਿਰਦਾ ਹੈ, ਕਦੇ ਇੱਧਰ ਆ ਗਿਆ, ਕਦੇ ਉੱਧਰ ਚਲੇ ਗਿਆ। ਹੇ ਮੇਰੇ ਮਨਾ, ਇਸ ਤੋਂ ਬਚ ਕਰਕੇ ਰਹਿਣਾ ਕਰ।
ਅਸਥਿਰ ਮਤ ਨਹੀਂ ਪਾਈ।
ਹੇ ਮੇਰੇ ਮਨਾ, ਉਹ ਜਿਹੜਾ ਅਸਥਿਰ ਪਰਮੇਸ਼ਵਰ ਹੈ ਨਾ, ਉਸ ਦੀ ਤੂੰ ਮਤ ਨਹੀਂ ਪਾਉਣਾ ਕਹਿਣਾ ਕਿਤੇ। ਜਿਹੜਾ ਸਥਿਰ ਰਹਿਣ ਵਾਲਾ ਪਰਮੇਸ਼ਵਰ ਹੈ, ਉਸ ਦੀ ਤੂੰ ਮਤ ਨਹੀਂ ਧਾਰਨ ਕਰਨਾ ਕਿਤੇ, ਨਾ ਹੀ ਉਸ ਨੂੰ ਤੂੰ ਜਪਣਾ ਕੀਤਾ ਹੈ।
ਮਾਨਸ ਦੇਹ ਪਾਏ ਪਦ ਹਰ ਭਜ।
ਸੋ ਮਹਾਰਾਜ ਜੀ ਸਮਾਪਤੀ ਦੇ ਬਚਨਾਂ ਵਿੱਚ ਕਹਿੰਦੇ ਹਨ ਕਿ ਹੇ ਮੇਰੇ ਮਨਾ, ਮਾਨਸ ਦੇਹ ਪਾਏ, ਇਹ ਤੂੰ ਮਾਨਸ ਮਨੁੱਖਾ ਦੇਹ ਪਾਉਣਾ ਕੀਤੀ ਹੈ। ਪਦ ਹਰ ਭਜ, ਉਸ ਪਰਮੇਸ਼ਵਰ ਦੇ ਚਰਨਾਂ ਨੂੰ ਭਜਨਾ ਕਰ, ਸਿਮਰਨਾ ਕਰ।
ਨਾਨਕ ਬਾਤ ਬਤਾਈ।
ਤੇ ਸਾਨੂੰ ਵੱਡੇ ਸਤਿਗੁਰਾਂ ਜੀ ਨੇ ਇਹ ਜਿਹੜੀ ਬਾਤ ਹੈ, ਗੱਲ ਹੈ, ਸਾਨੂੰ ਦੱਸਣਾ ਕੀਤੀ, ਹੇ ਮੇਰੇ ਮਨਾ, ਸੋ ਇਸ ਗੱਲ ਨੂੰ ਤੂੰ ਮੰਨਣਾ ਕਰ ਕਿ ਜਿਹੜੀ ਤੇਰੀ ਮਨੁੱਖਾ ਦੇਹੀ ਹੈ, ਇਹ ਸਿਮਰਨ ਵਾਸਤੇ ਆਈ ਹੋਈ ਹੈ। ਹੇ ਮੇਰੇ ਮਨਾ, ਇਹਨੂੰ ਐਵੇਂ ਨਾ ਖਰਾਬ ਕਰ, ਕਿਸੇ ਦਾ ਘਰ ਤੱਕ ਲਿਆ, ਨਿੰਦਿਆ ਕਰ ਲਈ, ਸੋ ਕਿਸੇ ਵਾਸਤੇ ਕੁਝ ਕਰ ਲਿਆ ਤੇ ਆਪਣਾ ਕੋਈ ਨਾਮ ਚੇਤਾ ਨਹੀਂ, ਨਾ ਕੋਈ ਉੱਠ ਕਰਕੇ ਸਿਮਰਨ ਕਰਨਾ, ਨਾ ਕੋਈ ਵਾਹਿਗੁਰੂ ਮੰਤਰ ਦਾ ਅਭਿਆਸ ਕਰਨਾ। ਹੇ ਮੇਰੇ ਮਨਾ, ਇਸ ਤੋਂ ਨਿਰਲੇਪ ਹੋਣਾ ਕਰ, ਪਰਮੇਸ਼ਵਰ ਦੀ ਬੰਦਗੀ ਨੂੰ ਕਰਨਾ ਕਰ।
ਤੇ ਉਸ ਦੇ ਨਾਲ ਹੀ ਅਭੇਦ ਹੋ ਜਾ। ਹੇ ਮੇਰੇ ਮਨਾ, ਇਹ ਜਿਹੜੇ ਵੱਡੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਹਨ, ਨਾਨਕ ਬਾਤ ਬਤਾਈ, ਉਹਨਾਂ ਨੇ ਇਹ ਗੱਲ ਸਾਨੂੰ ਵੀ ਦੱਸਣਾ ਕੀਤੀ ਹੈ। ਸੋ ਸੰਗਤ ਨੂੰ ਖਾਲਸਾ ਜੀ, ਇਹ ਜਿਹੜਾ ਉਪਦੇਸ਼ ਹੈ ਧੰਨ ਗੁਰੂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਦੇਣਾ ਕੀਤਾ ਹੈ ਖਾਲਸਾ ਜੀ ਮਨ ਦੇ ਪ੍ਰਤੀ ਕਿ ਭਾਈ ਆਪਣੇ ਮਨ ਨੂੰ ਕਿਵੇਂ ਸੰਬੋਧਨ ਹੋ ਕਰਕੇ ਉਸ ਪਰਮੇਸ਼ਵਰ ਦੀ ਬੰਦਗੀ ਕਰਨੀ ਹੈ। ਸੋ ਦਾਸ ਪਾਸੋਂ ਕਥਾ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ ਆਪ ਸੰਗਤਾਂ ਸਭ ਬਖਸ਼ਣ ਯੋਗ ਹੋ। ਅੱਗੇ ਤੋਂ ਅਰਦਾਸ ਬੇਨਤੀ ਕਰਨੀ ਕਿ ਕਥਾ ਵਿਚਾਰ ਕਰਨ ਦੀ ਜਾਚ ਆ ਜਾਵੇ। ਸੋ ਹੁਣ ਇੱਥੇ ਹੀ ਦੋ ਪੰਕਤੀਆਂ ਪੜ੍ਹ ਕਰਕੇ ਕਥਾ ਦਾ ਵਿਸ਼ਰਾਮ ਹੈ ਜੀ।
ਬਹੁਤ ਜਨਮ ਭਰਮ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।